ਸਾਰਿਆਂ ਨੂੰ ਅਪੀਲ ਆ ਕਿ ਇਹ ਛੋਟੀ ਜਿਹੀ ਬੱਚੀ ਆ ਯਾਰ, 15, 16, 17 ਸਾਲ ਦੀ ਉਮਰ ਹੋਊਗੀ। ਇਹਦੇ ਉੱਤੇ ਸਾਰਿਆਂ ਨੂੰ ਜਿਹੜਾ ਉਹ ਤਰਸ ਕਰਨਾ ਚਾਹੀਦਾ। ਉਹ ਕੰਮ ਕਰ ਰਹੀ ਔਰ ਸਮਾਜ ਨੂੰ ਇੱਕੋ ਚੀਜ਼ ਦਾ ਧਿਆਨ ਰੱਖਣਾ ਚਾਹੀਦਾ, ਜਿਹੜੇ ਵੀ ਲੋਕ ਇਹਨੂੰ ਦੇਖਦੇ ਆ, ਜਿਹੜੇ ਵੀ ਲੋਕ ਬੋਲਦੇ ਆ, ਕਿ ਇਹੋ ਜਿਹੀਆਂ ਬੱਚੀਆਂ ਜੇ ਕੰਮ ਨਹੀਂ ਕਰਨਗੀਆਂ, ਇਹਨਾਂ ਦੀਆਂ ਲੋੜਾਂ ਪੂਰੀਆਂ ਨਹੀਂ ਹੋਣਗੀਆਂ, ਇਹਨਾਂ ਦੇ ਬੱਚਿਆਂ ਦੀ, ਭਰਾ ਦੀ ਪੜ੍ਹਾਈ ਦੀ ਫੀਸ ਨਹੀਂ ਜਾਊਗੀ, ਘਰ 'ਚ ਰੋਟੀ ਨਹੀਂ ਹੋਊਗੀ, ਤੇ ਇਹਨਾਂ ਦਾ ਧਿਆਨ ਕਿਹੜੇ ਪਾਸੇ ਜਾਊਗਾ? ਆਪਾਂ ਲੜਕੀਆਂ ਵੇਖਦੇ ਹੀ ਆ ਕਿਹੜੇ ਪਾਸੇ ਲੱਗੀਆਂ ਨੇ। ਸੋ ਆਪਣੇ ਪੰਜਾਬ ਦੀਆਂ ਧੀਆਂ ਭੈਣਾਂ ਨੇ, ਉਹਨਾਂ ਨੂੰ ਬਚਾਉਣਾ ਚਾਹੀਦਾ, ਉਹਨਾਂ ਨੂੰ ਦੇ ਕੇ ਕੁਝ ਪਛਤਾਉਣਾ ਨਹੀਂ ਚਾਹੀਦਾ। ਔਰ ਮੈਂ ਨਾਲ ਹੀ ਇਹਦੇ ਫਾਦਰ ਨੂੰ ਵੀ ਇਹ ਗੱਲ ਕਹਿ ਕੇ ਆਇਆ, ਉਹਨਾਂ ਵੀ ਮੇਰੇ ਨਾਲ ਕਿਹਾ ਕਿ ਮੇਰੀ ਧੀ ਦਾ ਸਹਿਯੋਗ ਕੀਤਾ ਜਾਵੇ, ਉਹਦਾ ਸਾਥ ਦਿੱਤਾ ਜਾਵੇ। ਔਰ ਜੇ ਮੈਂ ਸਾਰਿਆਂ ਨੂੰ ਪੈਸੇ ਦੇ ਕੇ ਤੇ ਕਮ ਸੇ ਕਮ ਮੈਨੂੰ ਤੁਸੀਂ ਇਹਦੇ ਅਕਾਊਂਟ 'ਚ ਪਾਏ ਹੋਣਗੇ ਜਾਂ ਜਿਸ ਤਰੀਕੇ ਵੀ ਇਹਨੂੰ ਦੱਸੇ ਦਿੱਤੇ ਆ, ਉਹ ਮੈਨੂੰ ਦੱਸ ਦਿੱਤਾ ਜਾਵੇ, ਮੈਂ ਇਹਦੇ ਰਾਹੀਂ ਪੈਸੇ ਉਹਨਾਂ ਨੂੰ ਵਾਪਸ ਜਿਹੜੇ ਦੇਣ ਨੂੰ ਤਿਆਰ ਆ। ਇਹਨੂੰ ਕਿਸੇ ਨੇ ਰੇਹੜੀ ਬਣਾਉਣ ਦਾ ਕਿਹਾ ਸੀ, ਮੈਂ ਅੱਜ ਉਹ ਭਾਈ ਸਾਹਿਬ ਨੂੰ ਵੀ ਅਪੀਲ ਕੀਤੀ ਆ, ਜੇ ਬਣਦੀ ਆ ਤੇ ਦੇ ਦਿਓ, ਨਹੀਂ ਹੈਗਾ ਤੇ ਮੈਂ ਇਹਨੂੰ ਰੇਹੜੀ ਵੀ ਬਣਾ ਦੂੰਗਾ।
ਰੇਹੜੀ ਤਾਂ ਬਣ ਗਈ ਆ ਤੇ ਉਹਨਾਂ ਨੇ
ਜੇ ਉਹ ਪੈਸੇ ਦੇ ਦੇਣਗੇ ਠੀਕ ਆ, ਨਹੀਂ ਤੇ ਰੇਹੜੀ ਦੇ ਪੈਸੇ ਵੀ ਮੈਂ ਦੇ ਦੂੰਗਾ, ਉਹਨੂੰ ਕੰਮ ਕਰਨ ਦਿੱਤਾ ਜਾਵੇ ਯਾਰ। ਮਤਲਬ ਜੇ ਉਹ ਕੋਈ ਗਲਤੀ ਕਰ ਬੈਠੀ ਆ, ਜੇ ਉਹਨੂੰ ਪਤਾ ਹੀ ਨਹੀਂ ਮੇਰਾ ਬਾਪ 10 ਸਾਲਾਂ ਤੋਂ ਮਿਲਿਆ ਨਹੀਂ ਮਿਲਿਆ, ਉਹ ਕਿਸ ਹਾਲਤ 'ਚ ਹੋਊਗਾ, ਤੇ ਉਹਨੂੰ ਐਡੀ ਵੱਡੀ ਸਜ਼ਾ ਨਹੀਂ ਦੇਣੀ ਚਾਹੀਦੀ ਵੀ ਉਹਦੇ ਖਿਲਾਫ ਕਿ ਨਹੀਂ ਪੈਂਦਾ। ਜੇ ਕਿਸੇ ਨੇ ਥੋੜ੍ਹਾ ਥੋੜ੍ਹਾ ਦਿੱਤਾ, ਜੇ ਉਹ ਹੋਰ ਬਹੁਤ ਥਾਵਾਂ ਤੇ ਤੁਸੀਂ ਲੋਕ ਮਦਦ ਕਰਦੇ ਹੋ, ਬੱਚੀ ਦਾ ਸਾਥ ਦਿਓ। ਵੇਚਣ ਤੇ ਚਾਹ ਹੀ ਡਈ ਆ ਨਾ, ਉਹਨੇ ਕੋਈ ਮਾਲ ਖੜ੍ਹਾ ਕਰ ਲਿਆ, ਉਹਨੇ ਕੋਈ ਹੋਟਲ ਬਣਾ ਲਿਆ ਯਾਰ? ਮਤਲਬ ਉਹਨੂੰ ਪੈਸੇ ਕਿੰਨੇ ਆਏ ਹੋਣਗੇ? ਲੱਖ ਮੈਂ ਦੇ ਦਿੱਤਾ ਹੋਊਗਾ, ਕੋਈ ਲੱਖ, 2 ਲੱਖ, 5 ਲੱਖ ਇਹਦੇ ਖਾਤੇ 'ਚ ਆ ਗਿਆ ਹੋਊ, ਇਸ ਤੋਂ ਵੱਧ ਕੀ ਉਹਦੇ ਖਾਤੇ ਭਰ ਜਾਣੇ ਨੇ ਯਾਰ? ਉਹ ਚਾਹ ਵੇਚਦੀ, ਉਹਨੂੰ ਕੰਮ ਕਰਨ ਦਿੱਤਾ ਜਾਵੇ। ਮੈਂ ਇਹਦੇ ਬਾਪ ਨੂੰ, ਇਹਦੀ ਪੰਚਾਇਤ ਵੀ ਮੇਰੇ ਨਾਲ ਸਹਿਮਤ ਸੀ ਕਿ ਜੇ ਪਰਿਵਾਰ ਦਾ ਰਲੇਵਾਂ ਹੁੰਦਾ ਤੇ ਤੁਹਾਡੀ ਜ਼ਿੰਮੇਵਾਰੀ ਉਹ, ਮਤਲਬ ਮੇਰਾ ਕੰਮ ਨਹੀਂ। ਮੈਂ ਉਹਦੇ ਮਾਤਾ ਜੀ ਨੂੰ ਵੀ ਮਿਲ ਕੇ ਆਇਆ, ਉਹ ਵੀ ਬੰਦਾ ਮੈਂ ਨਹੀਂ ਕਹਿੰਦਾ ਉਹ ਮਾੜਾ, ਆਪਣੀ ਮਾਂ ਦਾ ਉਹ ਖਿਆਲ ਰੱਖਦਾ। ਮਾਂ ਬਹੁਤ ਮਤਲਬ ਬੁਰੀ ਹਾਲਤ ਦੇ ਵਿੱਚ ਹੈ, ਬਿਮਾਰੀ ਦੇ ਵਿੱਚ। ਸੋ ਜੇ ਮਾਂ ਮਤਲਬ ਇਸ ਹਾਲਤ ਦੇ ਵਿੱਚ ਹੈ ਤੇ ਕਮ ਸੇ ਕਮ ਬੱਚੀ ਨਹੀਂ ਜਾਣੀ ਚਾਹੀਦੀ, ਮਤਲਬ ਬੱਚੀ ਨੂੰ ਇਹਦਾ ਹੌਸਲਾ ਵਧਾਉਣਾ ਚਾਹੀਦਾ। ਸਵੇਰ ਦਾ ਉਹਦਾ ਵਿੱਚ ਆਪਾਂ ਮੂੰਹ ਮੋੜ ਲੈਂਦੇ ਆ ਯਾਰ ਲੋਕਾਂ ਤੋਂ। ਕੱਲ੍ਹ ਤੇਰੀ ਸੇਲ ਕਿੰਨੀ ਸੀ ਪਰਸੋਂ?
950 ਰੁਪਏ।
ਪਰਸੋਂ?
ਜਿਸ ਦਿਨ ਤੁਸੀਂ ਆਏ, ਉਸ ਦਿਨ 1550 ਰੁਪਏ।
ਹਾਂ। 1550 ਸੇਲ ਕਰਦੀ ਸੀ। 1500 ਰੁਪਈਆ ਕੀ ਹੁੰਦਾ ਯਾਰ? ਅੱਜ ਤੁਹਾਡੇ ਬੋਲਣ ਦੇ ਨਾਲ, ਅੱਜ ਤੁਹਾਡੇ ਸੋਸ਼ਲ ਮੀਡੀਆ ਦੇ, ਮਿਹਨਤ ਕਰਨ ਦੇਣੀ ਚਾਹੀਦੀ ਹੈ। ਮਿਹਨਤ ਦੇ ਨਾਲ ਉਹ ਪੜ੍ਹ ਰਹੀ ਹੈ, ਉਹਦਾ ਇੱਕ ਸੁਪਨਾ ਕਿ ਮੈਂ ਮਤਲਬ ਚਾਹ ਦੀ ਦੁਕਾਨ ਖੋਲ੍ਹਣੀ। ਮੈਂ ਤੈਨੂੰ ਕਿਹਾ ਸੀ ਨਾਂ ਰੱਖ chawalikudi। ਬੰਦੇ ਨੂੰ ਜਦੋਂ ਕਹਿ ਦਈਏ ਨਾ ਤੈਨੂੰ ਆਹ ਪਹੁੰਚ ਜੂਗਾ, ਉਹਦੇ ਮਨ ਦੇ ਵਿੱਚ ਇੱਕ ਸੁਪਨਾ ਆ ਜਾਂਦਾ ਵੀ ਯਾਰ ਮੇਰੇ ਕੋਲ ਆਹ ਚੀਜ਼ ਆ ਜਾਣੀ ਆ। ਤੇਰਾ ਕੋਈ ਵੀ ਸੁਪਨਾ ਹੋਵੇ, ਤੇਰੀ ਦੁਕਾਨ ਦਾ ਮੈਨੂੰ ਆਹ ਚਾਹੀਦਾ ਵਾ, ਜੇ ਕੋਈ ਦੇ ਦੂਗਾ ਉਹਨਾਂ ਦਾ ਧੰਨਵਾਦ, ਹੱਥ ਜੋੜ ਕੇ ਧੰਨਵਾਦ। ਨਹੀਂ ਦਊਗਾ ਤੇ ਜਿਹੜੀ ਜਿਹੜੀ ਚੀਜ਼ ਦਾ ਤੈਨੂੰ ਕਿਸੇ ਨੇ ਲਾਰਾ ਲਾਇਆ, ਮੈਂ ਤੈਨੂੰ ਭੇਜ ਦੂੰਗਾ।